ਪਾਤਸ਼ਾਹ ਨੇ ਕਿਰਪਾ ਕੀਤੀ ਹੈ। ਸਾਥੀਆਂ ਨੇ ਇੱਕ ਪੰਕਤੀ ਪੜ੍ਹੀ ਆ, ਉਹ ਪੰਕਤੀ ਆ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਜੇ ਸਤਿਗੁਰ ਨਦਰ ਕਰੇ, ਜੇ ਬੜੀ ਕਿਰਪਾ ਹੋਵੇ, ਜੇ ਬੜੀ ਰਹਿਮਤ ਹੋਵੇ, ਜੇ ਅਕਾਲ ਪੁਰਖ ਨੇ ਤਰਸ ਕੀਤਾ ਹੋਵੇ, ਤਾਂ ਅਸੀਂ ਆਪਣੇ ਬੱਚਿਆਂ ਦਾ ਆਨੰਦ ਕਾਰਜ ਕਰਦੇ ਹਾਂ। ਸਭ ਤੋਂ ਵੱਡੀ ਖੁਸ਼ੀ ਹੋਇਆ ਕਰਦੀ ਹੈ ਮਾਂ-ਬਾਪ ਦੇ ਜੀਵਨ ਦੇ ਅੰਦਰ ਜਦੋਂ ਅਸੀਂ ਆਪਣੇ ਹੱਥਾਂ ਦੇ ਨਾਲ ਆਪਣੇ ਧੀਆਂ ਤੇ ਪੁੱਤਰਾਂ ਦਾ ਆਨੰਦ ਕਾਰਜ ਕਰਦੇ ਹਾਂ। ਇਹ ਸਭ ਤੋਂ ਵੱਡਮੁੱਲਾ ਸਮਾਂ ਹੁੰਦਾ ਹੈ। ਅਰਦਾਸ ਹੈ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਦੇ ਅੰਦਰ ਐਸਾ ਸਮਾਂ ਹਰ ਇੱਕ ਮਾਂ-ਬਾਪ ਨੂੰ ਪ੍ਰਾਪਤ ਹੋਵੇ। ਨਾ ਤੇ ਬੰਦਾ ਆਪਣੀ ਮਰਜ਼ੀ ਦੇ ਨਾਲ ਇੱਕ ਇੱਟ ਲਾ ਸਕਦਾ ਜੀ, ਨਾ ਆਪਣੀ ਮਰਜ਼ੀ ਦੇ ਨਾਲ ਸੰਤਾਨ ਵਿਆਹ ਸਕਦਾ ਜੇ। ਇਹ ਗੁਰੂ ਹੀ ਕਿਰਪਾ ਕਰੇ ਤੇ ਸੁੰਦਰ ਮਹਿਲਾਂ ਦੀ ਉਸਾਰੀ ਬਣ ਜਾਇਆ ਕਰਦੀ ਹੈ। ਜੇ ਗੁਰੂ ਰਹਿਮਤ ਕਰੇ ਤੇ ਸੰਸਾਰ ਦੇ ਉੱਤੇ ਅਸੀਂ ਆਪਣੇ ਧੀਆਂ ਪੁੱਤਰਾਂ ਦੇ ਆਨੰਦ ਕਾਰਜ ਕਰਦੇ ਹਾਂ, ਕਿਉਂਕਿ ਗੁਰਬਾਣੀ ਕਹਿੰਦੀ ਹੈ, ਸੰਗ ਸਾਥ ਸਭ ਹਰ ਕੇ ਕੀਏ, ਸਭਨਾ ਕੋ ਸੰਬੰਧ ਹਰ ਘਰ ਦੀਏ। ਇਹ ਸੰਬੰਧ ਜਿਹੜੇ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪ ਮੁਹਾਰੇ ਮਨਾਉਂਦੇ ਨੇ। ਮੈਂ ਦੋ ਕੁ ਬੇਨਤੀਆਂ ਕਰਨੀਆਂ ਨੇ, ਮੈਂ ਬੇਨਤੀਆਂ ਤੋਂ ਬਾਅਦ ਪ੍ਰਕਰਨ ਆਰੰਭ ਕਰ ਦੇਣਾ ਹੈ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਆਪਾਂ ਸਾਰੇ ਜੁੜ ਮਿਲ ਕੇ ਬੈਠੇ ਹੋਏ ਹਾਂ, ਤੇ ਇੱਥੇ ਜਦੋਂ ਅਸੀਂ ਆਉਂਦੇ ਹਾਂ ਤੇ ਅਰਦਾਸ ਕਰਦੇ ਹਾਂ ਪਾਤਸ਼ਾਹ ਵੀ ਸਰੀਰਕ ਅਰੋਗ ਰੋਗ ਜਿਹੜੇ ਨੇ ਉਹ ਅਰੋਗ ਵਿੱਚ ਬਦਲ ਜਾਣ, ਸਰੀਰ ਦੇ ਰੋਗ ਜਿਹੜੇ ਨੇ ਉਹ ਖਤਮ ਹੋ ਜਾਣ। ਅਸੀਂ ਤੁਹਾਡਾ ਸ਼ੁਕਰਾਨਾ ਕਰਦੇ ਹਾਂ। ਅਸਲ ਮਾਇਨੇ ਵਿੱਚ ਸੰਸਾਰ ਦੇ ਉੱਤੇ ਮੈਂ ਪਹਿਲਾਂ ਗੱਲ ਕਰਦਾ ਹੁੰਦਾ ਵੀ ਸੰਸਾਰ ਦੇ ਉੱਤੇ ਬੰਦਾ ਜਿਹੜਾ ਦਵਾਈ ਨਹੀਂ ਨਾ ਖਾਂਦਾ ਉਹ ਸਾਰਿਆਂ ਤੋਂ ਅਮੀਰ ਹੈ, ਉਹ ਅਮੀਰ ਬੰਦਾ ਗਿਣਿਆ ਜਾਵੇ, ਕਿਉਂਕਿ ਅੱਜ ਦੇ ਸਮੇਂ ਦੇ ਅੰਦਰ ਕੋਈ ਨਾ ਕੋਈ ਬੰਦਾ ਬਿਮਾਰ ਤਾਂ ਹੋ ਹੀ ਜਾਇਆ ਕਰਦਾ ਹੈ। ਸੁਭਾਵਿਕ ਗੱਲ ਹੈ ਬਿਮਾਰੀ ਫੈਲ ਜਾਣੀ, ਪਰ ਜਿਹੜਾ ਬਿਮਾਰੀ ਤੋਂ ਦੂਰ ਹੈ ਉਹ ਬੜਾ ਚੰਗੇ ਕਰਮਾਂ ਵਾਲਾ ਹੈ। ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਵਿੱਚ ਬੈਠੇ ਹੋਏ ਹਾਂ, ਕੁਰਸੀਆਂ ਲਾ ਕੇ ਆਪਾਂ ਗੁਰੂ ਸਾਹਿਬ ਦੇ ਸਾਹਮਣੇ ਬਈਏ ਤੇ ਮੈਨੂੰ ਲੱਗਦਾ ਨਹੀਂ ਵੀ ਆਪਾਂ ਬਹੁਤੇ ਚੰਗੇ ਹੋਵਾਂਗੇ। ਆਪਾਂ ਚੰਗੇ ਕਰਮ ਕਰਦੇ ਹਾਂ, ਬਹੁਤ ਚੰਗੀਆਂ ਸੋਭਾ ਖੱਟਦੇ ਹਾਂ ਸੰਸਾਰ ਦੇ ਉੱਤੇ, ਤੇ ਤੁਹਾਡੇ ਚਰਨਾਂ ਵਿੱਚ ਹੱਥ ਜੋੜ ਕੇ ਬੇਨਤੀ ਆ, ਤਰਲਾ ਹੀ ਆ, ਇਹ ਨਾ ਸੋਚਿਓ ਵੀ ਮੈਂ ਹੁਕਮ ਚਲਾਉਣ ਵਾਸਤੇ ਆਇਆ, ਮੈਂ ਗੁਰੂ ਕਾ ਢਾਡੀਆਂ ਤੇ ਗੁਰੂ ਕਾ ਕੂਕਰ ਹਾਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਥੱਲੇ ਆ ਤੇ ਆਪਾਂ ਅਰਦਾਸ ਕਰੀਏ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੁਹਾਡੇ ਚਰਨਾਂ ਵਿੱਚ ਆਏ ਤੇ ਕੋਹੜੇ ਵੀ ਰਾਜੀ ਹੋ ਗਏ, ਤੁਹਾਡੇ ਚਰਨਾਂ ਵਿੱਚ ਆਏ ਤੇ ਅੰਨੇ ਵੀ ਸੁਜਾਖੇ ਹੋ ਗਏ, ਤੁਹਾਡੇ ਚਰਨਾਂ ਵਿੱਚ ਆਏ ਉਹ ਐਸੇ ਸੰਸਾਰ ਦੇ ਲੋਕ ਜਿਨ੍ਹਾਂ ਦਾ ਸਰਦਾ ਨਹੀਂ ਮੇਰਾ ਉਹਨਾਂ ਨਾਲ ਗਿਲਾ ਕੋਈ ਨਹੀਂ ਹੈਗਾ, ਜਿਨ੍ਹਾਂ ਦਾ ਸਰਦਾ ਨਹੀਂ ਨਾ ਉਹਨਾਂ ਨਾਲ ਗਿਲਾ ਕੋਈ ਨਹੀਂ। ਪਰ ਜੇ ਜਾਣਬੁੱਝ ਕੇ ਆਪਾਂ ਆਖੀ ਜਾਈਏ ਵੀ ਸਾਡੇ ਗੋਡੇ ਹੀ ਨਾ ਕੰਮ ਕਰਨ, ਫਿਰ ਤੇ ਗਲਤ ਗੱਲ ਹੈ ਨਾ, ਫਿਰ ਤੇ ਗੁਰੂ ਨੂੰ ਇਹ ਟਿੱਚਰ ਕਰਨ ਵਾਲੀ ਗੱਲ ਬਣ ਜਾਏਗੀ। ਅਰਦਾਸ ਹੈ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਸਮੂਹ ਸੰਗਤ ਨੂੰ ਦੇਹ ਅਰੋਗਤਾ ਦਾਤਾਂ ਬਖਸ਼ਿਸ਼ ਕਰਨ, ਹਰ ਮੈਦਾਨੇ ਫਤਿਹ ਬਖਸ਼ਿਸ਼ ਕਰਨ। ਅਸਲ ਮਾਇਨੇ ਵਿੱਚ ਸੰਸਾਰ ਤੇ ਬੰਦਾ ਇਹ ਗੱਲ ਵਿਖਾਉਣਾ ਚਾਹੁੰਦਾ ਵੀ ਮੈਂ ਜਵਾਨ ਹਾਂ, ਜਵਾਨੀ ਦੀ ਗੱਲ ਕਰਨੀ ਚਾਹੁੰਦੇ ਆ। ਤੇ ਪ੍ਰੋਫੈਸਰ ਸਾਹਿਬ ਸਿੰਘ ਜੀ ਆਪਣੀ ਕਿਤਾਬ ਵਿੱਚ ਲਿਖਦੇ ਆ, ਉਹ ਜੀਵਨ ਕਹਾਣੀ ਵਿੱਚ ਲਿਖਦੇ ਆ, ਕਹਿੰਦੇ ਸੱਜਣਾ ਜੇ ਤੂੰ ਅਮੀਰ ਬਣਨਾ ਚਾਹੁੰਦਾ ਹੈ ਨਾ, ਜੇ ਤੂੰ ਜਵਾਨ ਬਣਨਾ ਚਾਹੁੰਦਾ ਹੈ, ਜੇ ਸੰਸਾਰ ਦੇ ਉੱਤੇ ਜਵਾਨ ਦਿਸਣਾ ਚਾਹੁੰਦਾ ਹੈ, ਤੇ ਸੱਜਣਾ, ਜਵਾਨੀ ਵਿੱਚ ਜਿਹੜਾ ਸ਼ਹੀਦੀ ਪ੍ਰਾਪਤ ਕਰ ਜਾਂਦਾ ਉਹ ਸਦਾ ਵਾਸਤੇ ਜਵਾਨ ਰਹਿੰਦਾ ਹੁੰਦਾ। ਆਪਾਂ ਖੁਸ਼ੀਆਂ ਦੇ ਸਮਾਗਮ ਤੇ ਆਏ ਆ, ਚੇਤਾ ਰੱਖਿਆ ਜੇ ਕੋਈ ਇਹ ਇਸ ਗੱਲ ਨਾ ਸਮਝੇ ਵੀ ਇੱਥੇ ਤੇ ਖੁਸ਼ੀਆਂ ਦੀ ਗੱਲ ਹੋਣੀ ਚਾਹੀਦੀ ਸੀ। ਚੇਤਾ ਰੱਖਿਆ ਜੇ, ਜੇ ਬਾਬਾ ਅਜੀਤ ਸਿੰਘ ਸ਼ਹੀਦ ਨਾ ਹੁੰਦੇ ਤੇ ਅੱਜ ਸਾਡੇ ਪੁੱਤਰਾਂ ਦੇ ਆਨੰਦ ਕਾਰਜ ਨਹੀਂ ਸਨ ਹੋਣੇ। ਬਾਬਾ ਜੁਝਾਰ ਸਿੰਘ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੇ ਸ਼ਹੀਦ ਨਾ ਹੁੰਦੇ ਤੇ ਸਾਡੇ ਧੀਆਂ ਪੁੱਤਰਾਂ ਦੇ ਅੱਜ ਆਨੰਦ ਕਾਰਜ ਨਹੀਂ ਸਨ ਹੋਣੇ। ਆਪਾਂ ਆਨੰਦ ਕਾਰਜ ਕਹਿੰਦੇ ਆ, ਮੁਸਲਮਾਨ ਧਰਮ ਦੇ ਅੰਦਰ ਨਿਕਾਹ ਕਿਹਾ ਜਾਂਦਾ ਹੈ ਤੇ ਜਿਹੜਾ ਹਿੰਦੂ ਧਰਮ ਹੈ ਉਸ ਧਰਮ ਦੇ ਅੰਦਰ ਵਿਆਹ ਕਿਹਾ ਜਾਂਦਾ ਹੈ। ਹੁਣ ਇੱਕ ਗੱਲ ਬੜੇ ਧਿਆਨ ਦੇ ਨਾਲ ਸੁਣਿਆ ਜੇ, ਜਿਹੜਾ ਨਿਕਾਹ ਸ਼ਬਦ ਹੈ ਉਹ ਮੁਸਲਮਾਨ ਧਰਮ ਦੇ ਵਿੱਚ ਹੈ। ਉਹ ਨਿਕਾਹ ਐਸਾ ਹੈ, ਇੱਕ ਨਿਕਾਹ ਕਰਦੇ ਨੇ ਤੇ ਉਹ ਪੰਜ ਪੰਜ ਔਰਤਾਂ ਰੱਖ ਲੈਂਦੇ ਨੇ। ਉਹ ਇੱਕ ਨਿਕਾਹ ਕਰਦੇ ਨੇ ਤੇ ਪੰਜ ਔਰਤਾਂ ਰੱਖਣ ਦਾ ਉਹ ਆਪਣੇ ਮਜ਼ਹਬ ਵਿੱਚ ਕਹਿੰਦੇ ਸਾਨੂੰ ਹੱਕ ਹੈ। ਤੇ ਜੇ ਹਿੰਦੂ ਧਰਮ ਨੂੰ ਪੜ੍ਹ ਲਿਆ ਜਾਵੇ ਤੇ ਜਦੋਂ ਵਿਆਹ ਹੁੰਦਾ ਤੇ ਇੱਕ ਦ੍ਰੋਪਦੀ ਪੰਜ ਪੰਜ ਇਨਸਾਨਾਂ ਦੇ ਨਾਲ ਰਹਿ ਸਕਦੀ ਹੈ। ਪਰ ਜੇ ਸਿੱਖ ਧਰਮ ਨੂੰ ਵੇਖਿਆ ਜਾਵੇ ਤੇ ਪਾਤਸ਼ਾਹ ਕਹਿੰਦੇ ਏਕਾ ਨਾਰੀ ਜਤੀ ਕਹਾਵੈ, ਏਕਾ ਨਾਰੀ ਜਤੀ ਕਹਾਵੈ ਵਾਲਾ ਉਪਦੇਸ਼ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਿੰਦੇ ਆ। ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਸਿੱਖੋ ਇਹ ਵੀ ਗੱਲ ਕਹਿੰਦੇ ਆ, ਪਰ ਤੇਰਾ ਰੂਪ ਨਾ ਪੇਖੈ ਨੇਤਰ। ਕਹਿੰਦੇ ਸੰਸਾਰ ਦੇ ਉੱਤੇ ਕਿਸੇ ਔਰਤ ਵੱਲ ਜੇ ਭੈੜੀ ਨਜ਼ਰ ਵੱਲ ਤੱਕਦੇ ਹੋ ਤੁਸੀਂ, ਤੁਸੀਂ ਗੁਨਾਹਗਾਰ ਹੋ। ਸੰਸਾਰ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੰਨਣ ਵਾਲੇ ਭੇਖੀ ਸੰਸਾਰ ਦੇ ਉੱਤੇ ਕਰਪਟੀ ਇਨਸਾਨ, ਉਹ ਇਹ ਗੱਲ ਕਹਿੰਦੇ ਹੁੰਦੇ ਨੇ ਵੀ ਮੇਰੇ ਵਰਗਾ ਧਰਮੀ ਕੋਈ ਨਹੀਂ ਹੈਗਾ। ਚੇਤਾ ਰੱਖਿਆ ਜੇ ਸੰਸਾਰ ਦੇ ਉੱਤੇ जिनके चेहरे पे नकाब होते हैं उनके गुनाह बेहिसाब होते हैं। ਉਹ ਵਿਰਲੇ ਹੁੰਦੇ ਨੇ ਸੰਸਾਰ ਦੇ ਉੱਤੇ ਜਿਨ੍ਹਾਂ ਦੇ ਨਕਾਬ ਵੀ ਉਹੋ ਜਿਹੇ ਹੋਣ ਤੇ ਉਹਨਾਂ ਦੇ ਚੋਲੇ ਵੀ ਉਹੋ ਜਿਹੇ ਹੋਣ, ਨਹੀਂ ਤੇ ਕਰਤੂਤਾਂ ਅੱਜ ਬੜੀਆਂ ਮਾੜੀਆਂ ਜੇ ਸੰਸਾਰ ਦੇ ਉੱਤੇ। ਅੱਜ ਐਸੇ ਸੰਸਾਰ ਤੇ ਚੋਲੇ ਵਾਲੇ ਵੇਖੇ ਹੋਣੇ ਆ ਜਿਹੜੇ ਆਪਣੇ ਆਪ ਨੂੰ ਕਹਿੰਦੇ ਆ ਵੀ ਸਾਡੇ ਵਰਗਾ ਧਰਮੀ ਕੋਈ ਨਹੀਂ ਹੈਗਾ। ਉਹ ਸਿੱਖੋ ਮਾਣ ਕਰਿਆ ਕਰੋ, ਜੇ ਤੁਸੀਂ ਅੰਮ੍ਰਿਤ ਵੇਲੇ ਗੁਰੂ ਘਰ ਜਾਂਦੇ ਹੋ ਨਾ ਤੇ ਲੱਖਾਂ ਨਾਲੋਂ ਚੰਗੇ ਹੋ। ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਅਦਬ ਸਤਿਕਾਰ ਕਰਦੇ ਹੋ ਤੁਸੀਂ ਬੜਿਆਂ ਨਾਲੋਂ ਚੰਗੇ ਹੋ। ਨਹੀਂ ਤਾਂ ਗੁਰੂ ਤੋਂ ਡਰਨ ਵਾਲਾ ਸੰਸਾਰ ਤੇ ਇੱਥੇ ਹੈ ਹੀ ਕੋਈ ਨਹੀਂ ਹੈਗਾ। ਪਾਤਸ਼ਾਹ ਕਹਿੰਦੇ ਹਨ ਵਿਰਲੇ ਨਹੀਂ ਘਣੇ ਫੈਲ ਫੱਕੜ ਸੰਸਾਰ। ਉਹ ਵਿਰਲੇ ਕਰਦੇ ਜਿਹੜੇ ਗੁਰੂ ਤੋਂ ਡਰਦੇ ਹੁੰਦੇ ਨੇ, ਪਰ ਜਿਹੜਾ ਡਰਦਾ ਨਾ ਤਾਂ ਗੁਰੂ ਤੋਂ, ਉਹ ਗੁਰੂ ਤਖਤੋਂ ਤਾਜ ਦੇ ਮਾਲਕ ਬਣਾ ਦਿੰਦਾ ਏ। ਪਾਤਸ਼ਾਹ ਕਹਿੰਦੇ ਤਖਤ ਬਹਿ ਤਖਤੇ ਕਹਿਲਾਇਕ, ਸੰਸਾਰ ਦੇ ਉੱਤੇ ਗੁਰੂ ਪਾਤਸ਼ਾਹ ਉਹਨੂੰ ਬਿਠਾਉਂਦਾ ਹੈ। ਅੱਜ ਤੇ ਉਹ ਬਹਿ ਗਏ ਜਿਨ੍ਹਾਂ ਦੇ ਸੰਸਾਰ ਦੇ ਉੱਤੇ ਹੱਥ ਵਾਸੀ ਕੁਝ ਨਹੀਂ ਹੈਗਾ। ਅੱਜ ਤੇ ਸੰਸਾਰ ਦੇ ਉੱਤੇ ਐਸਾ ਬਣ ਗਿਆ। ਮੈਂ ਵੀਰਾਂ ਨੂੰ ਬੇਨਤੀ ਕਰਾਂ ਵੀ ਪੱਖੇ ਚਲਾ ਦਿਓ, ਗਰਮੀ ਕਾਫੀ ਹੋ ਗਈ ਆ, ਤੇ ਇਹ ਨਾ ਹੋਵੇ ਵੀ ਸੰਗਤ ਉੱਠ ਕੇ ਚੱਲ ਜੇ ਵੀ ਇਹ ਢਾਡੀ ਵੀ ਵਾਹਵਾ ਉੱਚਾ ਬੋਲਦੇ ਆ ਤੇ ਗਰਮੀ ਵੀ ਕਾਫੀ ਹੋ ਗਈ ਆ, ਤੇ ਇਹ ਨਾ ਹੋਵੇ ਵੀ ਪਸੀਨਾ ਜ਼ਿਆਦਾ ਆਵੇ ਤੇ ਸੰਗਤ ਚਲੀ ਜਾ। ਮੈਂ ਬੇਨਤੀ ਕਰਾਂ ਵੀ ਪੱਖੇ ਚਲਾ ਦਿਓ, ਗਰਮੀ ਕਾਫਾ ਕਾਫੀ ਹੋ ਗਈ ਆ। ਮੈਨੂੰ ਗਰਮੀ ਤੋਂ ਚੇਤਾ ਆਇਆ ਕਿ ਕਹਿੰਦਾ ਜੇਠ ਦਾ ਮਹੀਨਾ, ਤੇ ਜੇਠ ਦੇ ਮਹੀਨੇ ਵਿੱਚ ਇੱਕ ਪਿੰਡ ਤੋਂ ਬਾਹਰ ਆ ਗਿਆ ਸਾਧੂ। ਉਹ ਸਾਧੂ ਆਣ ਕੇ ਬੈਠਾ ਤੇ ਸਾਧੂ ਨੇ ਪਹਿਲਾਂ ਕੀਲਣਾ ਹੁੰਦਾ ਵੀ ਲੋਕਾਂ ਨੂੰ ਵਿਖਾਉਣਾ ਹੁੰਦਾ ਵੀ ਮੇਰੇ 'ਚ ਕਰਾਮਾਤ ਕੀ ਆ। ਮੈਂ ਸਾਰੇ ਸਾਧੂਆਂ ਦੀ ਨਹੀਂ ਗੱਲ ਕਰ ਰਿਹਾ, ਲਾਈਵ ਟੈਲੀਕਾਸਟ ਹੋ ਰਿਹਾ, ਕਿਤੇ ਬਾਬਿਆਂ ਦਾ ਫੋਨ ਆਉਣਾ ਸ਼ੁਰੂ ਹੋ ਜਾਣਾ ਵੀ ਸਾਡੇ ਤੇ ਲਾ ਕੇ ਗੱਲ ਕੀਤੀ ਆ। ਉਹ ਕਹਿੰਦੇ ਵੀ ਬਾਹਰ ਬਾਬਾ ਆ ਗਿਆ, ਉਹਨੇ ਜੇਠ ਹਾੜ ਦੇ ਵੇਲੇ ਆਪਣੇ ਚੇਲਿਆਂ ਨੂੰ ਆਖਿਆ ਵੀ ਅੱਗ ਆਲੇ ਦੁਆਲੇ ਬਾਲ ਦਿਓ, ਚੰਗੀ ਧਰ ਕੇ ਨੰਗੇ ਲਾਂਬੂ ਲਾ ਦਿਓ ਅੱਗ ਦੇ। ਹੁਣ ਜੇਠ ਹਾੜ ਦਾ ਮਹੀਨਾ, ਨੰਗੇ ਪਿੰਡੇ ਸਾਧੂ ਬੈਠਾ, ਹੁਣ ਚਾਰੇ ਪਾਸੇ ਅੱਗ ਲੱਗੀ ਹੋਈ ਆ ਤੇ ਸਾਡੀਆਂ ਮਾਈਆਂ ਬੜੀਆਂ ਭੋਲੀਆਂ ਹੁੰਦੀਆਂ ਨੇ, ਕਹਿੰਦੇ ਬਾਬਾ ਬੜਾ ਕਰਨੀ ਵਾਲਾ ਬਾਬਾ ਬਾਹਰ ਆ ਕੇ ਬੈਠਾ ਹੋਇਆ ਪਿੰਡ ਤੇ, ਬਾਬਾ ਬੜਾ ਕਰਨੀ ਵਾਲਾ, ਉਹਨੂੰ ਸੇਕ ਹੀ ਨਹੀਂ ਲੱਗਦਾ, ਉਹਨੂੰ ਗਰਮੀ ਨਹੀਂ ਲੱਗਦੀ। ਜੇਠ ਦੇ ਮਹੀਨੇ ਵਿੱਚ ਬੈਠਾ ਹੋਇਆ, ਇੱਕ ਜਾਂ ਦੋ ਜਾਂ ਲੈਣ ਵਾਧੀ ਗਈ ਵਾਧੀ ਗਈ, ਬਾਬਾ ਚੰਗਾ ਤਗੜਾ ਡੇਰਾ ਬਣਾ ਬੈਠਾ। ਹੁਣ ਲੋਕੀ ਬਾਬੇ ਨੂੰ ਕਹਿਣ ਵੀ ਬਾਬਾ ਤਿਆਗੀ ਬੜਾ। ਹੁਣ ਪੁੱਛਣ ਵਾਲਾ ਹੋਵੇ ਵੀ ਚਾਰ ਜੀ ਘਰ ਦੇ ਛੱਡ ਕੇ ਚਾਰ ਲੱਖ ਬੰਦਾ ਮਗਰ ਲਾ ਲਿਆ, ਬਾਬਾ ਤਿਆਗੀ ਹੋ ਗਿਆ। ਹੁਣ ਜੇ ਵੇਖਿਆ ਜਾਵੇ ਬਾਰਾਂ ਮਰਲੇ ਦਾ ਘਰ ਘਰ 'ਚ ਨਹੀਂ ਆਉਂਦਾ ਤੇ ਬਾਰਾਂ ਕਿੱਲੇ 'ਚ ਕੋਠੀ ਬਣੀ ਹੁੰਦੀ ਬਾਬਿਆਂ ਦੀ। ਉਹ ਕਹਿੰਦਾ ਬਾਬਾ ਆ ਗਿਆ, ਉਹ ਜੇਠ ਮਹੀਨੇ ਵਿੱਚ ਫਿਰ ਅੱਗ ਬਾਲ ਕੇ ਬਹਿ ਗਿਆ। ਤੇ ਇੱਕ ਗੁਰੂ ਦਾ ਪਿਆਰਾ ਕਹਿੰਦਾ ਵੀ ਵਾਹਵਾ ਪਾਜ ਚਾਹ ਵੇਖੀਏ ਤੇ ਸਹੀ ਜਾ ਕੇ ਹੈ ਕਿਹੋ ਜਿਹਾ। ਹੁਣ ਉਹੀ ਜੇਠ ਦਾ ਮਹੀਨਾ, ਬਾਬੇ ਨੇ ਅੱਗ ਲਾਈ ਹੋਈ, ਆਸੇ ਪਾਸੇ ਬੈਠਾ, ਬਾਬੇ ਦੇ ਕੋਲ ਮੱਥਾ ਟੇਕ ਕੇ ਨਾ ਘੁੰਮ ਕੇ ਫਿਰ ਮੱਥਾ ਟੇਕਣ ਲੱਗਾ ਤੇ ਸਿੱਖ ਕਹਿੰਦਾ ਵੀ ਇੱਕ ਕਮੀ ਹੈ, ਇੱਕ ਕਮੀ ਹੈ। ਬਾਬੇ ਨੇ ਅੱਖ ਖੋਲ ਕੇ ਵੇਖਿਆ ਵੀ ਅੱਜ ਤੱਕ ਤੇ ਕਮੀਆਂ ਕੱਢਣ ਵਾਲਾ ਆਇਆ ਕੋਈ ਨਹੀਂ ਹੈਗਾ, ਆ ਨਵਾਂ ਹੀ ਕੋਈ ਆ ਗਿਆ ਤੇ ਕਮੀਆਂ ਕੱਢਣ ਵਾਲਾ। ਉਹਨੇ ਫਿਰ ਗੇੜਾ ਜਿਹਾ ਦਿੱਤਾ ਤੇ ਫਿਰ ਬਾਬੇ ਨੂੰ ਕਹਿੰਦਾ ਕਹਿੰਦਾ ਇੱਕ ਕਮੀ ਹੈਗੀ ਆ। ਬਾਬੇ ਨੇ ਦੋਵੇਂ ਅੱਖਾਂ ਖੋਲ ਕੇ ਆਪਣੇ ਨਾਲ ਦੇ ਚੇਲੇ ਨੂੰ ਆਖਿਆ, ਕਹਿੰਦਾ ਪੁੱਛੋ ਤੇ ਸਹੀ, ਕਹਿੰਦਾ ਕਮੀ ਕਿਹੜੀ ਆ? ਉਹ ਤੀਜਾ ਗੇੜਾ ਦੇ ਕੇ ਕਹਿੰਦਾ ਕਹਿੰਦਾ ਇੱਕ ਕਮੀ ਹੈਗੀ ਆ। ਬਾਬੇ ਨੂੰ ਗੁੱਸਾ ਚੜਿਆ, ਬਾਬੇ ਨੇ ਚੋ ਚੱਕਿਆ, ਮਗਰ ਭੱਜ ਪਿਆ ਤੇ ਅੱਗੇ ਅੱਗੇ ਤੁਰਿਆ ਜਾਵੇ ਸਿੱਖ। ਉਹ ਕਹਿੰਦਾ ਜਾਂਦਾ ਜਾਂਦਾ ਕਮੀ ਤੇ ਦੱਸ ਜਾ, ਕਹਿੰਦਾ ਇਹੀ ਕਮੀਆਂ ਹਉਮੈ ਹੰਕਾਰ ਨਾਲ ਤੇ ਭਰਿਆ ਫਿਰਦਾ ਜੇ ਤੇ ਹਜੇ ਤੇ ਹੰਕਾਰ ਦੇ ਨਾਲ ਭਰਿਆ ਫਿਰਦਾ, ਤੂੰ ਕਹਿੰਦਾ ਸਾਧ ਸਾਧ ਤੇ ਬੜੀ ਉੱਚੀ ਪਦਵੀ ਹੈ। gurbani ਕਹਿੰਦੀ ਸੰਤਾ ਕੋ ਮਤ ਕੋ ਨਿੰਦੋ, ਸੰਤ ਰਾਮ ਹੈ ਇੱਕ, ਸੰਤ ਨਾਲ ਤੇ ਪਦਵੀ ਬਹੁਤ ਉੱਚੀ ਹੋਇਆ ਕਰਦੀ ਹੈ। ਅੱਜ ਤੇ ਭੇਖੀ ਸੰਸਾਰ ਦੇ ਉੱਤੇ ਜਿਹਦਾ ਕੰਮ ਨਹੀਂ ਚੱਲਦਾ ਉਹ ਬਾਬਾ ਬਣ ਜਾਂਦਾ, ਜਿਹੜਾ ਕੰਮ ਨਹੀਂ ਚੱਲਦਾ ਉਹ ਧਰਮ ਪ੍ਰਚਾਰ ਦੇ ਵੇਖਦਾ, ਉਹ ਕਹਿੰਦਾ ਸੰਸਥਾ ਬਣਾ ਲੈਣਾ। ਮਾਫ ਕਰਿਓ, ਮੇਰਾ ਅੱਜ ਦਾ ਇਹ ਪ੍ਰਕਰਨ ਨਹੀਂ ਹੈਗਾ, ਉਹ ਗਰਮੀ ਕਰਕੇ ਚੇਤਾ ਆ ਗਿਆ ਤਾਂ ਮੈਂ ਤੁਹਾਡੇ ਨਾਲ ਸਾਂਝਾ ਕਰ ਲਿਆ। ਹੁਣ ਤੱਕਿਓ ਜੇ ਧੰਨ ਛੇਵੇਂ ਪਾਤਸ਼ਾਹ ਮਹਾਰਾਜ ਗ੍ਰਸਤ ਜੀਵਨ ਵਿੱਚ ਐਸੇ ਸੰਸਾਰ ਦੇ ਉੱਤੇ ਗੁਰੂ ਨੇ ਵੀ ਜਿਹੜਾ ਸਿੱਖ ਧਰਮ ਵੇਖਿਆ ਜਾਵੇ, ਸਿੱਖ ਧਰਮ ਨੂੰ ਪੜ੍ਹਿਆ ਜਾਵੇ, ਸੰਸਾਰ ਦੇ ਉੱਤੇ ਸਿੱਖ ਧਰਮ ਦੇ ਅੰਦਰ ਨੌ ਪਾਤਸ਼ਾਹੀਆਂ ਦੇ ਆਨੰਦ ਕਾਰਜ ਹੋਏ ਨੇ। ਜੇ ਸੰਸਾਰ ਦੇ ਉੱਤੇ ਵੇਖਿਆ ਜਾਵੇ, ਹੋਰ ਧਰਮਾਂ ਨੂੰ ਪੜ੍ਹਿਆ ਜਾਵੇ, ਲੋਕ ਕਹਿੰਦੇ ਨੇ ਵੀ ਜੇ ਰੱਬ ਦੀ ਪ੍ਰਾਪਤੀ ਕਰਨੀ ਹੈ ਤੇ ਜੰਗਲਾਂ ਵਿੱਚ ਚਲੇ ਜਾਓ, ਰੱਬ ਦੀ ਪ੍ਰਾਪਤੀ ਕਰਨੀ ਹੈ ਤੇ ਜੰਗਲਾਂ ਵਿੱਚ ਬਹਿ ਕੇ ਪਰਿਵਾਰ ਤੋਂ ਦੂਰ ਰਹਿ ਕੇ ਤੁਸੀਂ ਰੱਬ ਦੀ ਪ੍ਰਾਪਤੀ ਕਰ ਸਕਦੇ ਹੋ। ਪਰ ਗੁਰੂ ਨਾਨਕ ਦਾ ਘਰ ਇੱਕ ਹੋਰ ਗੱਲ ਕਹਿੰਦਾ, ਕਹਿੰਦਾ ਸੱਜਣਾ ਜੇ ਰੱਬ ਦੀ ਪ੍ਰਾਪਤੀ ਕਰਨੀ ਹੈ, ਪਾਤਸ਼ਾਹ ਕਹਿੰਦੇ ਹਾਥ ਪਾਉ ਕਰ ਕਾਮ ਸਭ ਚਿੱਤ ਨਿਰੰਜਨ ਨਾਲ। ਕਹਿੰਦੇ ਰੱਬ ਦੇ ਨਾਲ ਚਿੱਤ ਲਾ ਕੇ ਰੱਖ, ਮਨ ਦੀ ਇਕਾਗਰਤਾ ਹੋਵੇ, ਮਨ ਦੀ ਇਕਾਗਰਤਾ ਹੈਗੀ ਆ ਤੇ ਫਿਰ ਸਾਰਾ ਕੁਝ ਪ੍ਰਾਪਤ ਹੈ। gurbani ਕਹਿੰਦੀ ਗੁਰ ਸਭਾ ਏਵ ਨਾ ਪਾਈਐ, ਗੁਰ ਸਭਾ ਏਵ ਨਾ ਪਾਈਐ, ਨਾ ਨੇੜੇ ਨਾ ਦੂਰ, ਨਾਨਕ ਸਤਿਗੁਰ ਤਾਂ ਮਿਲਿਆ ਜਾਂ ਮਨ ਰਹਿ ਹਦੂਰ। ਗੱਲ ਫਿਰ ਮਨ ਦੀ ਆਉਂਦੀ ਜੇ। ਜਿਨ੍ਹਾਂ ਨੇ ਮਨ ਕਰਕੇ ਰੱਬ ਨੂੰ ਆਰਾਧਨਾ ਕਰ ਲਈ ਨਾ, ਜਿਨ੍ਹਾਂ ਨੇ ਮਨ ਕਰਕੇ ਇਸ ਰੱਬ ਦੇ ਚਰਨਾਂ ਵਿੱਚ ਝੁਕ ਗਏ, ਉਹਨੂੰ ਸਾਰਾ ਕੁਝ ਪ੍ਰਾਪਤ ਹੋ ਜਾਂਦਾ। ਤੇ ਜਿਹੜਾ ਬੰਦਾ ਕਹਿੰਦਾ ਛੜਾ ਹੋਵੇ, ਉਹ ਰੱਬ ਦੀ ਪ੍ਰਾਪਤੀ ਵੱਧ ਹੋ ਜਾਂਦੀ ਆ। ਅੱਜ ਜਿਹੜਾ ਆਨੰਦ ਕਾਰਜ ਨਹੀਂ ਕਰਾਉਂਦਾ, ਕਹਿੰਦੇ ਰੱਬ ਦੀ ਪ੍ਰਾਪਤੀ ਉਹਨੂੰ ਛੇਤੀ ਹੋ ਗਈ। ਫਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਇਹ ਨਹੀਂ ਅਸੀਂ ਲਿਖਣਾ ਪੈਂਦਾ। ਪਾਤਸ਼ਾਹ ਕਹਿੰਦੇ ਬਿੰਦ ਰਾਖ ਜਿਉ ਤਰੀਆ ਭਾਈ, ਖੁਸਰੇ ਕਿਉ ਨਾ ਪਰਮਗਤ ਪਾਈ।
ਗਤ ਪਾਈ।
ਕਹਿੰਦੇ ਸੰਸਾਰ ਦੇ ਉੱਤੇ ਜੇ ਆਨੰਦ ਕਾਰਜ ਨਾ ਕਰਵਾਉਣ ਦੀ ਗੱਲ ਕਰਦੇ ਹੋ ਨਾ, ਵੀ ਰੱਬ ਦੀ ਪ੍ਰਾਪਤੀ ਹੁੰਦੀ ਹੈ, ਫਿਰ ਖੁਸਰੇ ਤੇ ਬ੍ਰਹਮ ਗਿਆਨੀ ਪੈਦਾ ਹੋਣੇ ਸੀ। ਮਾਫ ਕਰਿਓ, ਮੈਂ ਉਹ ਕੌਮ ਨੂੰ ਨਿੰਦਦਾ ਨਹੀਂ ਹੈਗਾ। ਉਹ ਨਾ ਇਨਸਾਨਾਂ ਵਿੱਚ ਹੈ, ਨਾ ਪੁਰਸ਼ਾਂ ਵਿੱਚ ਹੈ, ਨਾ ਮਰਦਾਂ ਵਿੱਚ ਹੈ, ਉਹ ਰੱਬ ਦੇ ਧੱਕੇ ਹੋਏ ਨੇ। ਉਹ ਤਾਂ ਪਹਿਲਾਂ ਰੱਬ ਨੂੰ ਐਸੇ ਨੇ, ਅਸੀਂ ਉਹਨਾਂ ਨੂੰ ਬ੍ਰਹਮ ਗਿਆਨੀ ਬਣਾ ਕੇ ਰੱਖ ਦਿੱਤਾ। ਘਰ ਦੇ ਵਿੱਚ ਵਧਾਈਆਂ ਲੈਣ ਆ ਜਾਣ, ਕਹਿੰਦੇ ਖੁਸਰੇ ਆਇਆ ਕਿਤੇ ਸਰਾਪ ਨਾ ਦੇ ਦੇਣ। ਸਿੱਖ ਕਿਹਨਾਂ ਦਾ ਸਰਾਪ ਜੜਦਾ ਹੁੰਦਾ? ਸਿੱਖ ਇਤਿਹਾਸ ਵਿੱਚ ਕਿੱਥੇ ਲਿਖਿਆ ਕਿਸੇ ਨੇ ਸਰਾਪ ਦਿੱਤਾ, ਕਿਸੇ ਨੇ ਵਰ ਦਿੱਤਾ, ਉਹ ਕਿਸੇ ਨੇ ਸੁਖਣਾ ਸੁਖੀ। ਸੂਹੀ ਰਾਗ ਦੇ ਅੰਦਰ ਇੱਕ ਸ਼ਬਦ ਆਉਂਦਾ ਕੇਵਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਦਰ ਸੁਖਣਾ ਦਾ। ਉਹ ਸੁਖਣਾ ਕਾਹਦੇ ਵਾਸਤੇ? ਕੇਵਲ ਰੱਬ ਨੂੰ ਪ੍ਰਾਪਤ ਕਰਨ ਵਾਸਤੇ, ਕੇਵਲ ਰੱਬ ਨੂੰ ਪ੍ਰਾਪਤ ਕਰਨ ਵਾਸਤੇ। ਜਿਹੜਾ ਸਿੱਖ ਧਰਮ ਨੂੰ ਮੰਨਦਾ, ਨਾ ਕੋਈ ਸੁਖਣਾ, ਨਾ ਕੋਈ ਵਰ, ਨਾ ਕੋਈ ਸਰਾਪ, ਕੇਵਲ ਇੱਕੋ ਹੀ ਹੈ, ਉਹਦੇ ਘਰ ਵਿੱਚ ਅੰਮ੍ਰਿਤ ਵੇਲੇ ਜਪਜੀ ਸਾਹਿਬ ਹੋਣਾ ਚਾਹੀਦਾ, ਉਹਦੇ ਘਰ ਵਿੱਚ ਨਿਤਨੇਮ ਹੋਣਾ ਚਾਹੀਦਾ। ਤੇ ਜਿਹੜਾ ਬੰਦਾ ਨਿਤਨੇਮ ਕਰਦਾ ਉਹਨੂੰ ਸੰਸਾਰ ਤੋਂ ਡਰਨ ਦੀ ਲੋੜ ਨਹੀਂ ਹੈਗੀ। ਜੇ ਡਰਨ ਦੀ ਗੱਲ ਕਰਦੇ ਹੋ ਨਾ, ਅੱਜ ਕਹਿੰਦੇ ਖਾੜਕੂ ਆ ਕੌਣ ਸੀ, ਖਾੜਕੂ ਕੌਣ ਹੈ? ਜੇ ਪੜ੍ਹਨਾ ਨਾ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦਾ ਇਤਿਹਾਸ, ਤੇ ਗੁਰੂ ਨਾਨਕ ਤੋਂ ਵੱਡਾ ਖਾੜਕੂ ਹੀ ਕੋਈ ਨਹੀਂ ਸੀ ਜਿਹਨੂੰ ਬਾਬਰ ਨੂੰ ਜਾਬਰ ਕਹਿ ਦਿੱਤਾ। ਉਹਦੇ ਵੱਡਾ ਖਾੜਕੂ ਕੌਣ ਸੀ ਸੰਸਾਰ ਦੇ ਉੱਤੇ? ਜੇ ਇਤਿਹਾਸ ਪੜ੍ਹੀਏ, ਮੈਂ ਗੱਲ ਕਰ ਰਿਹਾ ਸੀ ਆਨੰਦ ਕਾਰਜ ਦੀ। ਇੱਕ ਵਾਰੀ ਛੇਵੇਂ ਪਾਤਸ਼ਾਹ ਮਹਾਰਾਜ ਦਾ ਲੱਗਿਆ ਹੋਇਆ ਦਰਬਾਰ, ਧੰਨ ਗੁਰੂ ਅਮਰ